ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਆਪਣਾ YouTube channel NextGenSikh ਵੱਲੋਂ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰ ਰਹੇ ਹਾਂ ਸਿੱਖ ਧਰਮ ਦੇ ਦਿਲ, ਸਾਡੇ ਰੂਹਾਨੀ ਗੁਰੂ Sri Guru Granth Sahib Ji ਬਾਰੇ। Sri Guru Granth Sahib Ji ਰੱਬ ਦੀ ਆਵਾਜ਼ ਹੈ, ਸੱਚਾਈ ਦਾ ਦਰਪਣ ਹੈ ਤੇ ਮਨੁੱਖਤਾ ਲਈ ਜੀਵਨ ਰਾਹ ਹੈ। Guru Granth Sahib Ji ਦਾ ਇਤਿਹਾਸ ਸਿੱਖੀ ਦੀ ਰੂਹ ਹੈ। ਸੋਲਾਂ ਸੌ ਚਾਰ ਵਿੱਚ ਗੁਰੂ ਅਰਜਨ ਦੇਵ ਜੀ ਨੇ ਪਹਿਲੀ ਵਾਰ ਆਦਿ ਗ੍ਰੰਥ ਦੀ ਰਚਨਾ ਕੀਤੀ। ਆਦਿ ਗ੍ਰੰਥ ਵਿੱਚ ਪਹਿਲੇ ਪੰਜ ਗੁਰੂਆਂ ਦੀ ਬਾਣੀ, ਭਗਤ ਕਬੀਰ, ਨਾਮਦੇਵ, ਰਵਿਦਾਸ, ਫਰੀਦ ਵਰਗੇ ਪੰਦਰਾਂ ਤੋਂ ਵੱਧ ਭਗਤਾਂ ਦੀ ਬਾਣੀ ਅਤੇ ਭੱਟਾਂ ਦੀ ਬਾਣੀ ਸ਼ਾਮਿਲ ਸੀ। Sri Guru Granth Sahib Ji ਨੂੰ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿੱਚ ਸਥਾਪਿਤ ਕੀਤਾ ਗਿਆ। ਫਿਰ ਸਤਰਾਂ ਸੌ ਅੱਠ ਵਿੱਚ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਜੋੜ ਕੇ ਆਦਿ ਗ੍ਰੰਥ ਨੂੰ Sri Guru Granth Sahib Ji ਨਾਮ ਦਿੱਤਾ ਅਤੇ ਆਖਰੀ ਗੁਰਬਾਣੀ ਰਚ ਕੇ ਐਲਾਨ ਕਰ ਦਿੱਤਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਸ ਤਰ੍ਹਾਂ Guru Granth Sahib Ji ਸਿੱਖ ਧਰਮ ਦੇ ਸਦੀਵੀ ਜੀਵੰਤ ਗੁਰੂ ਬਣ ਗਏ। Sri Guru Granth Sahib Ji ਦੀ ਬਾਣੀ ਰਾਗਾਂ ਅਨੁਸਾਰ ਲਿਖੀ ਗਈ ਹੈ, ਜੋ ਸਾਨੂੰ ਰੂਹਾਨੀ ਆਨੰਦ ਦਿੰਦੀ ਹੈ। ਹਰ ਪੰਕਤੀ ਅੰਦਰ ਸੱਚ, ਨਿਮਰਤਾ, ਭਗਤੀ ਅਤੇ ਸਰਬੱਤ ਦਾ ਭਲਾ ਛਿਪਿਆ ਹੋਇਆ ਹੈ। ਕੋਈ ਵੀ ਜਾਤ, ਮਜ਼ਹਬ ਜਾਂ ਰੰਗ ਨਸਲ, ਗੁਰੂ ਦੀ ਬਾਣੀ ਸਭ ਲਈ ਖੁੱਲ੍ਹੀ ਹੈ। ਗੁਰੂ ਅਰਜਨ ਦੇਵ ਜੀ ਨੇ ਬਹੁਤ ਹੀ ਪਿਆਰ ਭਰੇ ਅਲਫਾਜ਼ਾਂ ਵਿੱਚ ਆਖਿਆ, ਨਾ ਕੋਈ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕਿਉ ਬਨ ਆਈ। No one is my enemy and no one is a stranger. I get along with everyone. ਇਹ ਸਾਡੇ ਮਨ, ਦਿਲ ਅਤੇ ਆਤਮਾ ਨੂੰ ਜੋੜਨ ਵਾਲੀ ਬਾਣੀ ਹੈ। ਇਹ ਅੰਮ੍ਰਿਤ ਵਰਗੀ ਮਿੱਠੀ ਬਾਣੀ ਅਸੀਂ ਗੁਰਦੁਆਰਿਆਂ ਵਿੱਚ ਸੁਣਦੇ ਹਾਂ, ਪਰ ਇਹ ਸਿਰਫ ਸੁਣਨ ਲਈ ਨਹੀਂ, ਸਮਝਣ ਅਤੇ ਜਿਉਣ ਲਈ ਹੈ। ਸਿੱਖਿਆ ਜੋ ਅੱਜ ਵੀ ਲਾਗੂ ਹੁੰਦੀ ਹੈ। Guru Granth Sahib Ji ਸਾਨੂੰ ਕੀ ਸਿਖਾਉਂਦੇ ਹਨ? Guru Granth Sahib Ji ਸਾਨੂੰ ਸਿਖਾਉਂਦੇ ਹਨ ਇੱਕ ਰੱਬ ਵਿੱਚ ਵਿਸ਼ਵਾਸ ਕਰਨਾ, ਮਤਲਬ ਇੱਕ ਓੰਕਾਰ ਸਤਨਾਮ। ਨਿਮਰਤਾ ਤੇ ਦਇਆ, ਮਤਲਬ ਦੁਨੀਆ ਦੇ ਦੁੱਖਾਂ ਨੂੰ ਆਪਣਾ ਸਮਝੋ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਛੋਟੇ ਵੱਡੇ ਦਾ ਭੇਦ ਮਿਟਾਓ, ਸਭ ਮਨੁੱਖ ਇੱਕੋ ਰੱਬ ਦੀ ਸਾਂਝੀ ਹੋਈ ਰਚਨਾ ਹਨ। ਨਫ਼ਰਤ, ਹੰਕਾਰ, ਲਾਲਚ ਤੋਂ ਦੂਰ ਰਹੋ। ਅੱਜ ਕੱਲ੍ਹ ਦੇ ਨੌਜਵਾਨ ਟੈਨਸ਼ਨ, ਦਬਾਅ ਤੇ ਦਿਲ ਦੇ ਭਟਕਾਵੇ ਵਾਲੀ ਜ਼ਿੰਦਗੀ ਜੀ ਰਹੇ ਹਨ। ਕਈ ਵਾਰੀ ਸਾਨੂੰ ਨਹੀਂ ਪਤਾ ਹੁੰਦਾ ਕਿ ਸਹੀ ਰਾਹ ਕਿਹੜਾ ਹੈ, ਪਰ ਜੇ ਅਸੀਂ Guru Granth Sahib Ji ਦੀ ਬਾਣੀ ਪੜ੍ਹੀਏ, ਉਸ ਨੂੰ ਸੁਣੀਏ ਅਤੇ ਸਮਝੀਏ, ਤਾਂ ਸਾਨੂੰ ਹਰ ਮੁਸ਼ਕਿਲ ਦਾ ਹੱਲ ਮਿਲ ਜਾਂਦਾ ਹੈ।
ਗੁਰਬਾਣੀ ਸਾਨੂੰ ਸੁੱਖ ਤੇ ਹੌਸਲਾ ਦਿੰਦੀ ਹੈ, ਸਾਨੂੰ ਆਪਣੇ ਆਪ ਤੇ ਭਰੋਸਾ ਕਰਨਾ ਸਿਖਾਉਂਦੀ ਹੈ, ਸਾਡੀ ਸੋਚ ਨੂੰ ਸਾਫ਼ ਤੇ ਚੰਗੀ ਬਣਾਉਂਦੀ ਹੈ, ਸਾਨੂੰ ਅਸਲ ਜ਼ਿੰਦਗੀ ਦੀ ਸਿੱਖਿਆ ਦਿੰਦੀ ਹੈ। ਗੁਰੂ ਦੀ ਬਾਣੀ ਸਾਨੂੰ ਦੱਸਦੀ ਹੈ ਕਿ ਅਸਲ ਖੁਸ਼ੀ ਪੈਸੇ ਜਾਂ ਸ਼ੋਹਰਤਾਂ ਵਿੱਚ ਨਹੀਂ, ਰੱਬ ਦੇ ਨਾਮ, ਸੇਵਾ ਅਤੇ ਸੱਚਾਈ ਵਿੱਚ ਹੈ। Sri Guru Granth Sahib Ji ਸਾਡੀ ਰੂਹਾਨੀ ਮਾਂ ਹਨ। ਜਿਵੇਂ ਸਰੀਰ ਦੀ ਭੁੱਖ ਲਈ ਰੋਟੀ ਚਾਹੀਦੀ ਹੈ, ਰੂਹ ਦੀ ਭੁੱਖ ਬਾਣੀ ਨਾਲ ਹੀ ਮਿਟਦੀ ਹੈ। ਆਓ ਰੋਜ਼ਾਨਾ ਗੁਰਬਾਣੀ ਨਾਲ ਜੁੜੀਏ ਤੇ ਗੁਰੂ ਦੇ ਸੱਚੇ ਸਿੱਖ ਬਣੀਏ। ਆਓ ਅਸੀਂ ਸਿਰ ਨਿਵਾ ਕੇ ਦਿਲੋਂ ਅਰਦਾਸ ਕਰੀਏ। ਹੇ ਗੁਰੂ ਸਾਹਿਬ ਜੀ, ਸਾਨੂੰ ਤੁਹਾਡੀ ਬਾਣੀ ਪੜ੍ਹਨ, ਸਮਝਣ ਅਤੇ ਉਸ ਉੱਤੇ ਚੱਲਣ ਦੀ ਬੁੱਧੀ ਬਖਸ਼ੋ। ਸਾਨੂੰ ਮਨੁੱਖਤਾ ਦੀ ਸੇਵਾ ਤੇ ਸੱਚ ਦੇ ਰਾਹ ਤੇ ਚਲਾਓ। ਜੇ ਵੀਡੀਓ ਪਸੰਦ ਆਇਆ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਨੈਕਸਟ ਜੈਨ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਆਓ ਮਿਲ ਕੇ ਨੌਜਵਾਨੀ ਨੂੰ ਗੁਰੂ ਨਾਲ ਜੋੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru,